ਹਰ ਹਰ ਮਹਾਦੇਵ ਜੀ, ਜੈ ਸ਼੍ਰੀ ਰਾਮ। ਅੱਜ ਅ, ਸਾਡੀ ਭਗਵਾ ਸੈਨਾ ਦੀ ਜਿਹੜੀ ਕਾਰਜਕਾਰਨੀ ਹੈ, ਸਾਡੇ ਰਾਸ਼ਟਰੀ ਪ੍ਰਧਾਨ, ਸਾਡੇ ਰਾਸ਼ਟਰੀ ਚੇਅਰਮੈਨ, ਅਸੀਂ ਅੱਜ ਇੱਥੇ ਪਹੁੰਚੇ ਹਾਂ ਗੁਰਦਾਸਪੁਰ। ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਬਰਾਤ ਨਿਕਲੀ ਹੈ ਮਹਾਦੇਵ ਦੀ। ਮਹਾਦੇਵ ਸਾਰੇ ਗੁਰਦਾਸਪੁਰ ਵਾਸੀਆਂ ਉੱਤੇ ਆਪਣਾ ਹੱਥ ਬਣਾਏ ਰੱਖੇ, ਕਿਰਪਾ ਬਣਾਏ ਰੱਖੇ ਔਰ ਇੱਦਾਂ ਹੀ ਧੂਮਧਾਮ ਨਾਲ ਅੱਗੇ ਵੀ ਅਸੀਂ ਇਹ ਪ੍ਰੋਗਰਾਮ ਕਰਦੇ ਰਹੀਏ। ਇਹ ਸਾਡੇ ਸਨਾਤਨ ਧਰਮ ਦੇ ਸਭ ਤੋਂ ਵਧੀਆ ਜਿਹੜਾ ਇਹ ਅ, ਮਹਾਸ਼ਿਵਰਾਤਰੀ ਜਿਹੜਾ ਪਰਵ ਹੈ, ਸਭ ਤੋਂ ਵਧੀਆ ਮਨਾਇਆ ਜਾਂਦਾ ਔਰ ਧੂਮਧਾਮ ਨਾਲ ਮਨਾਇਆ ਜਾਂਦਾ ਆ। ਔਰ ਸੋਨੀ, ਅਸੀਂ ਆਪਣੇ ਹਰਵਿੰਦਰ ਸੋਨੀ ਜੀ ਦਾ ਲੱਖ ਲੱਖ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡਾ ਇਹ ਮਹਾਸ਼ਿਵਰਾਤਰੀ ਦਾ ਪਰਵ ਹੈ, ਉਹ ਬਹੁਤ ਖਾਸ ਜਿਹੜਾ ਉਹਨਾਂ ਨੇ ਬਣਾ ਬਣਾ ਦਿੱਤਾ ਆ ਔਰ ਗੁਰਦਾਸਪੁਰ ਵਿੱਚ ਬਹੁਤ ਹੀ ਸਾਰਾ ਰੌਣਕਾਂ ਲਗਾ ਦਿੱਤੀਆਂ ਆ। ਹਰ ਦੇਖੋ, ਤੁਸੀਂ ਦੇਖ ਸਕਦੇ ਹੋ, ਹਰ ਲੋਕ ਆਪਣੇ ਘਰੋਂ ਬਾਹਰ ਹੈ ਅੱਜ ਔਰ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਇਹ ਪ੍ਰੋਗਰਾਮ, ਜਿਹੜਾ ਇਹ ਆਪਣਾ ਸ਼ੋਭਾ ਯਾਤਰਾ ਇਹ ਕੱਢੀ ਜਾ ਰਹੀ ਹੈ। ਹਰ ਹਰ ਮਹਾਦੇਵ, ਸਾਰਿਆਂ ਨੂੰ ਜੈ ਸ਼੍ਰੀ ਰਾਮ।